ਨੇ ਹੀ ਮੁਤਾਸਰ ਕੀਤਾ ਜੀ। ਤੇ ਫਿਰ ਲੱਗਣਾ ਯਾਰ ਵੀ ਅਸੀਂ ਕਦੇ ਇਹਨਾਂ ਵਰਗਾ ਕਦੇ ਲਿਖ ਸਕਦੇ ਹਾਂ, ਜਿਹੜੇ ਕਿ ਹਾਲੇ ਤੱਕ ਲਿਖ ਨਹੀਂ ਸਕੇ, ਹੈ ਨਾ ਜੀ।
ਵਾਹ।
ਤੇ ਜਿੱਦਾਂ ਸਰਦਾਰ ਗੁਰਦਿਆਲ ਸਿੰਘ ਨੇ ਇੱਕ ਵਾਰ ਕਿਹਾ ਸੀਗਾ, ਜੈਤੋ ਦੇ ਉਰਲੇ ਪਾਸੇ ਮੈਂ ਉਹਨਾਂ ਨੂੰ ਮਿਲਣ ਗਿਆ ਸੀ, ਇੱਕ ਛੱਪੜ ਦੇ ਵਿੱਚ ਬੋਹੜ ਹੈ ਹੈ ਨਾ।
ਜੀ,
ਉਹ ਮੈਨੂੰ ਕੋਈ ਲੰਘਦੇ ਬੰਦੇ ਨੇ ਗੱਲ ਸੁਣਾਈ, ਕਿਸੇ ਪ੍ਰੈਸ ਰਿਪੋਰਟਰ ਨੇ, ਕਹਿੰਦਾ ਗੁਰਦਿਆਲ ਸਿੰਘ ਕਹਿੰਦਾ ਜੇ ਅਸੀਂ ਬੱਚੇ ਸੀ ਨਾ, ਟੀਕਰੀਆਂ ਬਣਾ ਕੇ ਅਸੀਂ ਬੋਹੜ ਟਪਾਉਂਦੇ ਹੁੰਦੇ ਸੀ, ਸਾਤੋਂ ਕਦੇ ਬੋਹੜ ਨਹੀਂ ਸੀ ਟੱਪਿਆ। ਬਚਪਨ 'ਚ ਕਹਿੰਦੇ ਉਹ ਬੋਹੜ ਨਹੀਂ ਟੱਪ ਹੋਇਆ, ਹੁਣ ਉਮਰ ਇੰਨੀ ਹੋ ਗਈ, ਨਾਨਕ ਸਿੰਘ ਨਹੀਂ ਸਾਤੋਂ ਟੱਪ ਹੋਇਆ।
ਓਏ ਹੋਏ ਹੋਏ, ਵਾਹ।
ਬਾਬਾ ਬੋਹੜ, punjabi ਨਾਵਲਾਂ ਦੇ ਪਿਤਾਮਾ।
ਬਿਲਕੁਲ।
ਸੋ ਅਨਮੋਲ ਜੀ, ਇਹ ਤੁਹਾਨੂੰ ਇੰਸਪੀਰੇਸ਼ਨ ਤਾਂ ਮਿਲਦੀ ਹੈ ਜੀ, ਜਿਹੜੇ ਤੁਹਾਡੇ ਤੋਂ ਸੀਨੀਅਰ ਹੁੰਦੇ ਆ, ਜਿਹੜੇ ਬਹੁਤ ਵੱਡਾ ਕੰਮ ਕਰਦੇ ਆ। ਬੰਦਾ ਮਨ 'ਚ ਤਾਂ ਆਉਂਦਾ, ਅੱਛਾ ਯਾਰ ਕਾਸ਼ ਮੈਂ ਇਹਨਾਂ ਦੇ ਕਿਤੇ ਨੇੜੇ ਤੇੜੇ ਪਹੁੰਚ ਜਾਵਾਂ, ਮੈਂ ਨੇੜੇ ਤੇੜੇ ਮੈਂ ਇੱਦਾਂ ਲਿਖ ਸਕਾਂ ਜਾਂ ਨਾ। ਉਹ ਹਾਲੇ ਤੱਕ ਵੀ ਤਾਂਘ ਹੈ, ਕੋਸ਼ਿਸ਼ ਕਰਦੇ ਨੇ ਵੀ ਮਾੜਾ ਮੋਟਾ ਚਲੋ ਇਹ ਲਾਗੇ ਛਾਗੇ ਦੀ ਗੱਲ ਕਿਤੇ ਕਰ ਲਈਏ, ਹੈ ਨਾ। ਤੇ ਜਾਂ ਕੁਛ
ਸ਼ਾਇਰ ਹੁੰਦੇ ਕਿਵੇਂ ਦੇ ਨੇ ਬਾਈ? ਸ਼ਾਇਰ ਇੱਕ ਦੁਨੀਆ ਤੋਂ ਅਲੱਗ ਹੁੰਦੇ ਨੇ, ਸ਼ਾਂਤ ਸੁਭਾਅ ਦੇ ਹੁੰਦੇ ਨੇ, ਪੈਸੇ ਦੀ ਦੌੜ ਤੋਂ ਦੂਰ ਹੁੰਦੇ ਨੇ, ਆਪਣੇ।